ਦੱਸ ਦਿਓ ਕਿਹੜਾ ਪਿੰਡ ਆ ਇਹ ਤੇ ਇਹ ਜਿਹੜੇ ਅੱਜ ਦੋ ਲੜਕੇ ਡੁੱਬੇ ਨੇ, ਕਿਹੜੇ ਕਿਹੜੇ ਪਿੰਡ ਦੇ?
ਮੈਂ ਮਨਦੀਪ ਸਿੰਘ, ਪਿੰਡ ਚੱਗੂਵਾਲ ਤੋਂ ਸਰਪੰਚ ਬੋਲਦਾ। ਇੱਕ ਵੀਰੂ ਮਸੀਹ ਡੇਲੀ ਦੀ ਤਰ੍ਹਾਂ ਆਪਣੇ ਖੇਤਾਂ ਵਿੱਚ ਕੰਮ ਕਰਨ ਲਈ ਜਾ ਰਿਹਾ ਸੀ। ਉਹ ਉਸ ਦਾ ਪੈਰ ਤਿਲਕਣ ਨਾਲ ਵਾਲੇ ਦੇ ਸਲਿੱਪ ਕਰਨ ਉਹ ਜੋ ਕਿ ਡਰੇ- ਇੱਕ ਸਾਥੀ ਉਹ ਮੁਕੰਦਪੁਰ ਤੋਂ ਹੀ ਗੁਰਦੀਪ ਸਿੰਘ ਮਦਦ ਲਈ ਪਾਣੀ ਵਿੱਚ ਉਤਰਿਆ, ਪਰ ਉਹ ਵੀ ਪਾਣੀ ਦੇ ਵਹਾਅ ਕਰਕੇ ਪੇਸ਼ ਨਹੀਂ ਗਈ, ਉਹ ਵੀ ਬੋਡੀ ਨਹੀਂ ਸਾਨੂੰ ਮਿਲ ਰਹੀ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀ ਡੈੱਡ ਜਲਦ ਤੋਂ ਜਲਦ ਕਿਸ ਤਰ੍ਹਾਂ ਵੀ ਹੋ ਸਕੇ ਇਹਨਾਂ ਦੀ ਡੈੱਡ ਬੋਡੀਆਂ ਭਾਲ ਕਰਨ।
ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ ਜਿਹੜੇ ਡੁੱਬੇ ਆ?
ਇਹ ਤਕਰੀਬਨ ਇੱਕ ਵੀਰੂ ਦੀ ਪੰਤਾਲੀ ਕੁ ਸਾਲ ਉਮਰ ਸੀ ਤੇ ਜਿਹੜਾ ਗੁਰਦੀਪ ਹੈ ਇਹ ਚਾਲੀ ਕੁ ਚਾਲੀ ਕੁ ਸਾਲ ਦਾ ਇਹ ਇਹਦੀ ਉਮਰ ਸੀ।
ਇਹ ਮੈਰਿਡ ਸੀ ਜਾਂ ਅਨਮੈਰਿਡ ਸੀ ਦੋਨੋਂ?
ਇਹ ਵੀਰੂ ਮਸੀਹ ਤਾਂ ਮੈਰਿਡ ਸੀ, ਪਰ ਗੁਰਦੀਪ ਮਸੀਹ ਇਹ ਗੁਰਦੀਪ ਸਿੰਘ।
ਇੱਥੇ ਆਪਣੇ ਦੋ ਲੜਕੇ ਡੁੱਬੇ ਨੇ, ਕੀ ਨਾਂ ਸੀ ਇਹਨਾਂ ਦੇ ਤੇ ਕਿਹੜੇ ਪਿੰਡ ਦੇ?
ਇਹ ਕਿਤੇ ਨਾਲ ਦੇ ਪਿੰਡੋਂ ਕਿਤੇ ਸਿੰਘੋਵਾਲ ਤੋਂ ਕਹਿਣ ਦੇ ਆ, ਇੱਕ ਤੇ ਮੁਕੰਦਪੁਰੋਂ ਮਾਮਾ ਜੀ ਆ ਮੇਰੇ, ਉਹਨਾਂ ਦਾ ਨਾਂ ਹੈਗਾ ਗੁਰਦੀਪ ਸਿੰਘ ਸਾਨੂੰ ਗੁਲਜ਼ਾਰ ਸਿੰਘ। ਮੇਰੇ ਮਾਮਾ ਜੀ ਆ, ਮੇਰਾ ਨਾਮ ਗੁਰਮੁਖ ਸਿੰਘ ਹੈ।
ਤੇ ਕੀ ਕਰਨ ਆਏ ਸੀ ਇੱਧਰੋਂ?
ਕਾਰਨ ਕੋਈ ਨਹੀਂ, ਇੱਕ ਬੰਦਾ ਕਿਤੇ ਪਹਿਲਾਂ ਜਰਾ ਡੁੱਬਾ ਹੋਣਾ ਤੇ ਉਹਦੇ ਚੱਕਰ ਕੱਢਣ ਦੇ ਚੱਕਰ 'ਚ ਇਹਨੇ ਵੀ ਛਾਲ ਮਗਰ ਕਿਤੇ ਮਾਰਤੀ। ਬਾਅਦ 'ਚ ਉਹ ਖੁਦ ਨਹੀਂ ਉੱਪਰ ਆ, ਬੂਟੀ ਹੈਗੀ ਆ, ਬੂਟੀ ਤਾਂ ਕਿਤੇ ਆਇਆ ਨਹੀਂ ਗਿਆ ਬਾਅਦ 'ਚ।
ਤੇ ਲੱਭੇ ਆ ਜੀ ਇਹਨਾਂ ਦੇ?
ਨਹੀਂ, ਅਜੇ ਤੱਕ ਕੁਝ ਨਹੀਂ ਲੱਭੇ।
ਤੇ ਪ੍ਰਸ਼ਾਸਨ ਦੇ ਪਹੁੰਚੇ ਅਧਿਕਾਰੀ ਇੱਥੇ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚੇ ਆ, ਬਾਕੀ ਅਜੇ ਤੱਕ ਹੋਰ ਨਾ ਕੋਈ ਗੋਤਾਖੋਰ, ਨਾ ਕੋਈ ਪੋਕਲੇਨ, ਕੋਈ ਮਸ਼ੀਨ, ਹੋਰ ਕੋਈ ਸਹੂਲਤ ਨਹੀਂ ਅਜੇ ਤੱਕ।
ਤੇ ਕੀ ਚਾਹੁੰਦੇ ਹੋ ਤੁਸੀਂ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹੋ ਹੀ, ਚਲੋ ਇਹਨਾਂ ਦੀ ਭਾਲ ਕੀਤੀ ਜਾਏ ਡੈੱਡ ਬੋਡੀਆਂ ਦੀ, ਜੋ ਵੀ ਬਣਦੀ ਹੈ ਨਾ।